ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਇਹੋ ਜਿਹੇ ਵਿਸ਼ੇ ਦੀ ਡੂੰਘਾਈ ਵਿੱਚ ਜਾ ਰਹੇ ਹਾਂ ਜੋ ਸਾਡੀ ਜ਼ਿੰਦਗੀ ਦਾ ਮਤਲਬ ਹਿੱਸਾ ਹੀ ਬਣ ਚੁੱਕਾ ਹੈ।
ਅਸੀਂ ਗੱਲ ਕਰ ਰਹੇ ਹਾਂ ComputerNetworking ਦੀ।
ਹਾਂਜੀ।
ਤੇ ਇਸ ਲਈ ਸਾਡੇ ਕੋਲ ਦਸ ਪਲੱਸ ਦੋ ਜਮਾਤ ਦੇ ComputerScience ਦੇ ਪਹਿਲੇ ਚੈਪਟਰ ਦੇ ਬਹੁਤ ਹੀ ਵਧੀਆ ਨੋਟਸ ਹਨ।
ਇਹ ਸ਼੍ਰੀ ਦਵਿੰਦਰ ਕੁਮਾਰ ਬਾਂਸਲ ਜੀ ਨੇ ਤਿਆਰ ਕੀਤੇ ਨੇ, ਜੋ ਕਿ ਇੱਕ ਕੰਪਿਊਟਰ ਅਧਿਆਪਕ ਹਨ।
ਬਿਲਕੁਲ।
ਤਾਂ ਅੱਜ ਦਾ ਮਕਸਦ ਇਹਨਾਂ ਸੰਕਲਪਾਂ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਣਾ ਹੈ।
ਹਾਂ, ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗੇ ਕਿ ਜਦੋਂ ਉਹ ਇੱਕ ਕਲਿੱਕ ਕਰਦੇ ਨੇ ਤਾਂ ਪਰਦੇ ਪਿੱਛੇ ਅਸਲ ਵਿੱਚ ਹੁੰਦਾ ਕੀ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਤੇ ਸਭ ਤੋਂ ਜ਼ਰੂਰੀ ਸਵਾਲ, ਇੱਕ ਨੈਟਵਰਕ ਆਖਰ ਹੁੰਦਾ ਕੀ ਹੈ?
ਦੇਖੋ, ਬਹੁਤ ਸੌਖੇ ਸ਼ਬਦਾਂ 'ਚ ਇੱਕ ਕੰਪਿਊਟਰ ਨੈਟਵਰਕ ਕੁਝ ਕੰਪਿਊਟਰਾਂ ਦਾ ਇੱਕ ਗਰੁੱਪ ਹੈ। ਇਹ ਆਪਸ ਵਿੱਚ ਜੁੜੇ ਹੁੰਦੇ ਨੇ ਤਾਂ ਕਿ ਉਹ ਜਾਣਕਾਰੀ ਜਾਂ ਡਾਟਾ ਸਾਂਝਾ ਕਰ ਸਕਣ।
ਅੱਛਾ।
ਇਸ ਦੇ ਕਹਿ ਲਓ ਤਿੰਨ ਮੁੱਖ ਹਿੱਸੇ ਹੁੰਦੇ ਨੇ। ਪਹਿਲਾ ਹੈ ਸੈਂਡਰ।
ਸੈਂਡਰ, ਯਾਨੀ ਭੇਜਣ ਵਾਲਾ।
ਬਿਲਕੁਲ, ਉਹ ਡਿਵਾਈਸ ਜੋ ਡਾਟਾ ਭੇਜ ਰਿਹਾ ਹੈ, ਜਿਵੇਂ ਤੁਹਾਡਾ ਫੋਨ ਜਾਂ ਕੰਪਿਊਟਰ।
ਠੀਕ।
ਦੂਜਾ ਹੈ ਰਿਸੀਵਰ, ਜੋ ਡਾਟਾ ਪ੍ਰਾਪਤ ਕਰ ਰਿਹਾ ਹੈ।
ਤੇ ਤੀਜਾ?
ਉਹ ਰਸਤਾ ਜਿਸ ਤੇ ਡਾਟਾ ਜਾਂਦਾ ਹੈ।
ਸਹੀ ਪਹਿਚਾਨਿਆ। ਤੀਜਾ ਹੈ ਮਾਧਿਅਮ, ਮੀਡੀਅਮ।
ਹਾਂਜੀ।
ਇਹ ਉਹ ਰਸਤਾ ਹੈ, ਇਹ ਤਾਰਾਂ ਵੀ ਹੋ ਸਕਦੀਆਂ ਨੇ ਜਾਂ ਹਵਾ ਦੀਆਂ ਤਰੰਗਾਂ ਵੀ, ਜਿਵੇਂ ਵਾਈਫਾਈ 'ਚ ਹੁੰਦਾ ਹੈ।
ਹਾਂਜੀ।
ਇਹ ਤਾਂ ਸਾਫ਼ ਹੈ ਕਿ ਸਾਰੇ ਨੈਟਵਰਕ ਇੱਕੋ ਜਿਹੇ ਤਾਂ ਨਹੀਂ ਹੁੰਦੇ ਹੋਣਗੇ। ਨੋਟਸ ਵਿੱਚ ਇਹਨਾਂ ਦੇ ਆਕਾਰ ਦੇ ਹਿਸਾਬ ਨਾਲ ਵੰਡ ਕੀਤੀ ਗਈ ਹੈ।
ਹਾਂ, ਭੂਗੋਲਿਕ ਖੇਤਰ ਦੇ ਆਧਾਰ ਤੇ। ਇਸ ਨੂੰ ਛੋਟੇ ਤੋਂ ਸ਼ੁਰੂ ਕਰਕੇ ਸਮਝਦੇ ਹਾਂ।
ਸਭ
ਸਭ ਤੋਂ ਪਹਿਲਾਂ ਹੈ P A N, ਯਾਨੀ ਪਰਸਨਲ ਏਰੀਆ ਨੈਟਵਰਕ।
ਪਰਸਨਲ ਮਤਲਬ ਮੇਰਾ ਆਪਣਾ ਨਿੱਜੀ ਨੈਟਵਰਕ?
ਹਾਂਜੀ, ਜਿਵੇਂ ਤੁਸੀਂ ਬਲੂਟੁੱਥ ਨਾਲ ਆਪਣੇ ਫੋਨ ਨੂੰ ਈਅਰਬਡਸ ਨਾਲ ਜੋੜਦੇ ਹੋ।
ਹੂੰ।
ਇਹ ਬਸ ਕੁਝ ਮੀਟਰਾਂ ਦਾ ਦਾਇਰਾ ਹੁੰਦਾ ਹੈ।
ਅੱਛਾ, ਠੀਕ ਹੈ। ਤੇ ਜੇ ਇਸ ਦਾਇਰੇ ਨੂੰ ਥੋੜਾ ਵੱਡਾ ਕਰੀਏ, ਜਿਵੇਂ ਇੱਕ ਪੂਰਾ ਦਫ਼ਤਰ ਜਾਂ ਸਕੂਲ ਦੀ ਲੈਬ?
ਉਦੋਂ ਉਹ ਬਣ ਜਾਂਦਾ ਹੈ ਲੈਨ, ਲੋਕਲ ਏਰੀਆ ਨੈਟਵਰਕ। ਇਹ ਇੱਕ ਕਮਰੇ, ਇੱਕ ਇਮਾਰਤ, ਬਸ ਇੱਕ ਸੀਮਿਤ ਖੇਤਰ ਨੂੰ ਕਵਰ ਕਰਦਾ ਹੈ।
ਹੂੰ।
ਜੇਕਰ ਤੁਸੀਂ ਇੱਕ ਪੂਰੇ ਕੈਂਪਸ, ਜਿਵੇਂ ਯੂਨੀਵਰਸਿਟੀ ਦੇ ਸਾਰੇ ਲੈਨ ਨੂੰ ਆਪਸ 'ਚ ਜੋੜਦੇ ਹੋ, ਤਾਂ ਉਹ ਬਣ ਜਾਂਦਾ ਹੈ C A N, campus area network.
ਤੇ ਇਸ ਤੋਂ ਵੀ ਵੱਡਾ, ਪੂਰਾ ਸ਼ਹਿਰ?
ਜਦੋਂ ਨੈਟਵਰਕ ਪੂਰੇ ਸ਼ਹਿਰ ਨੂੰ ਕਵਰ ਕਰੇ, ਜਿਵੇਂ ਕੇਬਲ ਟੀਵੀ ਦਾ ਨੈਟਵਰਕ, ਤਾਂ ਉਹ ਹੈ ਮੈਨ, ਮੈਟਰੋਪੋਲੀਟਨ ਏਰੀਆ ਨੈਟਵਰਕ।
ਤੇ ਅਖੀਰ ਵਿੱਚ ਸਭ ਤੋਂ ਵੱਡਾ ਨੈਟਵਰਕ ਕਿਹੜਾ ਹੋਇਆ?
ਉਹ ਹੈ ਵੈਨ, ਵਾਈਡ ਏਰੀਆ ਨੈਟਵਰਕ। ਇਹ ਦੇਸ਼ਾਂ ਅਤੇ ਮਹਾਦੀਪਾਂ ਤੱਕ ਫੈਲਿਆ ਹੁੰਦਾ ਹੈ ਤੇ
ਤੇ ਇੰਟਰਨੈੱਟ ਇਸ ਦੀ ਸਭ ਤੋਂ ਵੱਡੀ ਉਦਾਹਰਣ ਹੈ।
ਬਿਲਕੁਲ, ਇੰਟਰਨੈੱਟ ਅਸਲ ਵਿੱਚ ਦੁਨੀਆ ਭਰ ਦੇ ਅਰਬਾਂ ਨੈਟਵਰਕਾਂ ਦਾ ਇੱਕ ਮਹਾ ਨੈਟਵਰਕ ਹੈ।
ਚਲੋ, ਆਕਾਰ ਤਾਂ ਸਮਝ ਆ ਗਿਆ, ਪਰ ਹੁਣ ਗੱਲ ਕਰਦੇ ਹਾਂ ਕਿ ਇੱਕ ਨੈਟਵਰਕ ਵਿੱਚ ਕੰਪਿਊਟਰ ਜੁੜਦੇ ਕਿਵੇਂ ਨੇ। ਨੋਟਸ ਵਿੱਚ ਟੋਪੋਲੋਜੀ ਸ਼ਬਦ ਵਰਤਿਆ ਗਿਆ ਹੈ। ਇਹ ਕੀ ਚੀਜ਼ ਹੈ?
ਟੋਪੋਲੋਜੀ ਇੱਕ ਤਰ੍ਹਾਂ ਨਾਲ ਨੈੱਟਵਰਕ ਦਾ ਬਲੂਪ੍ਰਿੰਟ ਜਾਂ ਭੌਤਿਕ ਢਾਂਚਾ ਹੈ। ਇਹ ਦੱਸਦਾ ਹੈ ਕਿ ਤਾਰਾਂ ਕਿਵੇਂ ਵਿਛਾਈਆਂ ਗਈਆਂ ਹਨ।
ਅੱਛਾ।
ਨੋਟਸ ਵਿੱਚ ਪੰਜ ਮੁੱਖ ਕਿਸਮਾਂ ਦੱਸੀਆਂ ਨੇ। ਪਹਿਲੀ ਹੈ ਬੱਸ ਟੋਪੋਲੋਜੀ।
ਬਸ।
ਹਾਂ, ਇਸ ਵਿੱਚ ਸਾਰੇ ਕੰਪਿਊਟਰ ਇੱਕੋ ਲੰਬੀ ਕੇਂਦਰੀ ਕੇਬਲ ਨਾਲ ਇੱਕ ਲਾਈਨ ਵਿੱਚ ਜੁੜੇ ਹੁੰਦੇ ਹਨ, ਜਿਵੇਂ ਬੱਸ ਵਿੱਚ ਸਵਾਰੀਆਂ।
ਇਹ ਤਾਂ ਸੌਖਾ ਲੱਗਦਾ ਹੈ, ਪਰ ਜੇ ਉਹ ਕੇਂਦਰੀ ਕੇਬਲ ਹੀ ਖਰਾਬ ਹੋ ਜਾਵੇ ਫਿਰ?
ਬਿਲਕੁਲ, ਇਹੀ ਇਸ ਦੀ ਸਭ ਤੋਂ ਵੱਡੀ ਸਮੱਸਿਆ ਸੀ। ਇੱਕ ਕੇਬਲ ਖਰਾਬ ਤੇ ਪੂਰਾ ਨੈੱਟਵਰਕ ਠੱਪ।
ਹੂੰ।
ਇਸੇ ਕਰਕੇ ਫਿਰ ਆਈ ਸਟਾਰ ਟੋਪੋਲੋਜੀ। ਇਸ ਵਿੱਚ ਹਰ ਕੰਪਿਊਟਰ ਦੀ ਆਪਣੀ ਵੱਖਰੀ ਕੇਬਲ ਹੁੰਦੀ ਹੈ, ਜੋ ਸਿੱਧੀ ਇੱਕ ਕੇਂਦਰੀ ਯੰਤਰ, ਜਿਵੇਂ ਹੱਬ ਜਾਂ ਸਵਿਚ, ਨਾਲ ਜੁੜਦੀ ਹੈ।
ਤਾਂ ਇਸ ਵਿੱਚ ਜੇ ਇੱਕ ਤਾਰ ਖਰਾਬ ਵੀ ਹੋ ਜਾਵੇ ਤਾਂ ਬਾਕੀ ਨੈੱਟਵਰਕ ਚੱਲਦਾ ਰਹਿੰਦਾ ਹੈ।
ਹਾਂਜੀ, ਇਸੇ ਲਈ ਅੱਜਕੱਲ੍ਹ ਜ਼ਿਆਦਾਤਰ ਇਹ ਵਰਤੀ ਜਾਂਦੀ ਹੈ। ਇਸ ਤੋਂ ਇਲਾਵਾ ਰਿੰਗ ਟੋਪੋਲੋਜੀ ਹੈ, ਜਿਸ ਵਿੱਚ ਕੰਪਿਊਟਰ ਇੱਕ ਚੱਕਰ ਬਣਾਉਂਦੇ ਨੇ।
ਤੇ ਇੱਕ ਮੈਸ਼ ਟੋਪੋਲੋਜੀ ਵੀ ਹੈ, ਉਹ ਕੀ ਹੈ?
ਮੈਸ਼ ਸਭ ਤੋਂ ਗੁੰਝਲਦਾਰ ਪਰ ਸਭ ਤੋਂ ਮਜ਼ਬੂਤ ਹੈ। ਇਸ ਵਿੱਚ ਹਰ ਕੰਪਿਊਟਰ ਨੈੱਟਵਰਕ ਦੇ ਹਰ ਦੂਜੇ ਕੰਪਿਊਟਰ ਨਾਲ ਸਿੱਧਾ ਜੁੜਿਆ ਹੁੰਦਾ ਹੈ।
ਵਾਹ, ਮਤਲਬ ਹਰ ਪਾਸੇ ਤਾਰਾਂ ਹੀ ਤਾਰਾਂ। ਇਹ ਤਾਂ ਬਹੁਤ ਮਹਿੰਗੀ ਤੇ ਔਖੀ ਹੋਵੇਗੀ।
ਬਹੁਤ ਜ਼ਿਆਦਾ। ਇਸ ਲਈ ਇਹ ਆਮ ਵਰਤੋਂ ਵਿੱਚ ਨਹੀਂ ਹੈ। ਪਰ ਇੰਟਰਨੈੱਟ ਦਾ ਜੋ ਮੁੱਖ ਢਾਂਚਾ ਹੈ, ਉਹ ਇਸੇ ਸਿਧਾਂਤ ਤੇ ਕੰਮ ਕਰਦਾ ਹੈ। ਬਹੁਤ ਭਰੋਸੇਯੋਗ।
ਠੀਕ ਹੈ, ਅਸੀਂ ਮਾਧਿਅਮ ਦੀ ਗੱਲ ਕੀਤੀ ਸੀ ਜਿਸ ਰਾਹੀਂ ਡਾਟਾ ਸਫ਼ਰ ਕਰਦਾ ਹੈ। ਨੋਟਸ ਇਸ ਨੂੰ ਦੋ ਹਿੱਸਿਆਂ ਵਿੱਚ ਵੰਡਦੇ ਨੇ, ਤਾਰਾਂ ਵਾਲੇ ਤੇ ਬਿਨਾਂ ਤਾਰਾਂ ਦੇ।
ਹਾਂ, ਪਹਿਲਾਂ ਗੱਲ ਕਰਦੇ ਹਾਂ ਗਾਈਡਡ ਮੀਡੀਆ ਯਾਨੀ ਤਾਰਾਂ ਵਾਲੇ ਮਾਧਿਅਮ ਦੀ। ਸਭ ਤੋਂ ਆਮ ਹੈ ਟਵਿਸਟਡ ਪੇਅਰ ਕੇਬਲ।
ਇਹ ਉਹੀ ਨੀਲੀ ਜਾਂ ਸਲੇਟੀ ਕੇਬਲ ਜੋ ਅਸੀਂ ਕੰਪਿਊਟਰ ਨਾਲ ਲਗਾਉਂਦੇ ਹਾਂ?
ਹਾਂਜੀ, ਬਿਲਕੁਲ ਉਹੀ। ਫਿਰ ਆਉਂਦੀ ਹੈ ਕੋਐਕਸੀਅਲ ਕੇਬਲ, ਜੋ ਥੋੜ੍ਹੀ ਮੋਟੀ ਹੁੰਦੀ ਹੈ। ਇਹ ਕੇਬਲ ਟੀਵੀ ਲਈ ਵਰਤੀ ਜਾਂਦੀ ਹੈ।
ਤੇ ਫਾਈਬਰ ਆਪਟਿਕ, ਅੱਜਕੱਲ੍ਹ ਇਸ ਦੀ ਬਹੁਤ ਚਰਚਾ ਹੈ।
ਫਾਈਬਰ ਆਪਟਿਕ ਇੱਕ ਕ੍ਰਾਂਤੀ ਹੈ। ਇਹ ਸ਼ੀਸ਼ੇ ਦੇ ਬਹੁਤ ਹੀ ਬਰੀਕ ਧਾਗਿਆਂ ਨਾਲ ਬਣੀ ਹੁੰਦੀ ਹੈ ਤੇ ਇਹ ਡਾਟਾ ਬਿਜਲੀ ਨਾਲ ਨਹੀਂ ਬਲਕਿ ਰੋਸ਼ਨੀ ਰਾਹੀਂ ਭੇਜਦੀ ਹੈ। ਇਸੇ ਲਈ ਇਹ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ।
ਅੱਛਾ, ਤਾਂ ਇਹ ਤਾਂ ਹੋ ਗਈਆਂ ਤਾਰਾਂ, ਪਰ ਹੁਣ ਤਾਂ ਜ਼ਿਆਦਾਤਰ ਦੁਨੀਆ ਬੇਤਾਰ ਯਾਨੀ ਅਨਗਾਈਡਡ ਮੀਡੀਆ ਤੇ ਚੱਲ ਰਹੀ ਹੈ।
ਹਾਂ, ਇਸ ਵਿੱਚ ਇਲੈਕਟ੍ਰੋਮੈਗਨੈਟਿਕ ਤਰੰਗਾਂ ਦੀ ਵਰਤੋਂ ਹੁੰਦੀ ਹੈ। ਬਹੁਤ ਛੋਟੀ ਦੂਰੀ ਲਈ ਇਨਫਰਾਰੈਡ ਹੈ, ਜਿਵੇਂ ਟੀਵੀ ਰਿਮੋਟ ਜਾਂ ਫਿਰ ਬਲੂਟੁੱਥ, ਜੋ ਲਗਭਗ ਤੀਹ ਫੁੱਟ ਤੱਕ ਕੰਮ ਕਰਦਾ ਹੈ।
ਤੇ ਵਾਈਫਾਈ ਤੇ ਮੋਬਾਈਲ ਫੋਨ?
ਵਾਈਫਾਈ ਤੇ ਮੋਬਾਈਲ ਫੋਨ ਰੇਡੀਓ ਜਾਂ ਮਾਈਕ੍ਰੋਵੇਵ ਤਰੰਗਾਂ ਦੀ ਵਰਤੋਂ ਕਰਦੇ ਨੇ, ਜੋ ਲੰਬੀ ਦੂਰੀ ਤੈਅ ਕਰ ਸਕਦੀਆਂ ਹਨ।
ਤੇ ਜਦੋਂ ਦੂਰੀ ਬਹੁਤ ਹੀ ਜ਼ਿਆਦਾ ਹੋਵੇ, ਜਿਵੇਂ ਇੱਕ ਦੇਸ਼ ਤੋਂ ਦੂਜੇ ਦੇਸ਼?
ਉਸ ਲਈ ਫਿਰ ਸੈਟੇਲਾਈਟ ਦੀ ਵਰਤੋਂ ਹੁੰਦੀ ਹੈ, ਜੋ ਪੂਰੀ ਦੁਨੀਆ ਵਿੱਚ ਸੰਚਾਰ ਕਰਵਾ ਸਕਦੇ ਨੇ।
ਬਹੁਤ ਵਧੀਆ। ਹੁਣ ਸਾਡੇ ਕੋਲ ਨੈੱਟਵਰਕ ਹੈ, ਉਸ ਦੀ ਬਣਤਰ ਹੈ ਤੇ ਡਾਟਾ ਭੇਜਣ ਦਾ ਰਸਤਾ ਵੀ ਹੈ। ਪਰ ਇਹ ਸਭ ਨੂੰ ਕੰਟਰੋਲ ਕਰਨ ਲਈ ਕੁਝ ਖਾਸ ਯੰਤਰਾਂ ਦੀ ਵੀ ਲੋੜ ਪੈਂਦੀ ਹੋਵੇਗੀ।
ਤਿੰਨ ਮੁੱਖ ਯੰਤਰਾਂ ਦਾ ਜ਼ਿਕਰ ਹੈ। ਸਭ ਤੋਂ ਪਹਿਲਾਂ ਹੈ ਮੋਡਮ।
ਮੋਡਮ।
ਹਾਂ, ਇਸ ਦਾ ਕੰਮ ਹੈ ਤੁਹਾਡੇ ਕੰਪਿਊਟਰ ਦੀ ਡਿਜੀਟਲ ਭਾਸ਼ਾ ਨੂੰ ਟੈਲੀਫੋਨ ਲਾਈਨ ਦੀ ਐਨਾਲੌਗ ਭਾਸ਼ਾ ਵਿੱਚ ਬਦਲਣਾ ਤੇ ਵਾਪਸ ਵੀ, ਤਾਂ ਕਿ ਤੁਹਾਡਾ ਨੈੱਟਵਰਕ ਇੰਟਰਨੈੱਟ ਨਾਲ ਜੁੜ ਸਕੇ।
ਅੱਛਾ, ਤੇ ਹੱਬ ਅਤੇ ਸਵਿਚ, ਇਹ ਦੋਵੇਂ ਇੱਕੋ ਜਿਹੇ ਲੱਗਦੇ ਨੇ?
ਲੱਗਦੇ ਨੇ, ਪਰ ਇਹਨਾਂ ਦੇ ਕੰਮ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਦੋਵੇਂ ਲੈਨ ਵਿੱਚ ਕੰਪਿਊਟਰਾਂ ਨੂੰ ਜੋੜਦੇ ਨੇ, ਪਰ ਹੱਬ ਇੱਕ ਮੂਰਖ ਯੰਤਰ ਹੈ।
ਮੂਰਖ ਕਿਵੇਂ?
ਉਹ ਡਾਟਾ ਲੈ ਕੇ ਆਪਣੇ ਨਾਲ ਜੁੜੇ ਸਾਰੇ ਕੰਪਿਊਟਰਾਂ ਨੂੰ ਭੇਜ ਦਿੰਦਾ ਹੈ, ਭਾਵੇਂ ਉਹ ਸਿਰਫ ਇੱਕ ਲਈ ਹੀ ਹੋਵੇ।
ਅੱਛਾ, ਮਤਲਬ ਬੇਲੋੜਾ ਟ੍ਰੈਫਿਕ ਪੈਦਾ ਕਰਦਾ ਹੈ?
ਬਿਲਕੁਲ। ਜਦਕਿ ਸਵਿਚ ਇੱਕ ਸਮਝਦਾਰ ਯੰਤਰ ਹੈ। ਉਹ ਪਤਾ ਪੜ੍ਹ ਕੇ ਡਾਟਾ ਸਿਰਫ ਸਹੀ ਕੰਪਿਊਟਰ ਨੂੰ ਹੀ ਭੇਜਦਾ ਹੈ। ਇਸ ਲਈ ਉਹ ਬਹੁਤ ਤੇਜ਼ ਹੈ।
ਤੇ ਤੀਜਾ ਯੰਤਰ ਹੈ ਰਾਊਟਰ। ਸਾਡੇ ਘਰਾਂ ਵਿੱਚ ਵਾਈਫਾਈ ਰਾਊਟਰ ਲੱਗਾ ਹੁੰਦਾ ਹੈ।
ਹਾਂਜੀ, ਰਾਊਟਰ ਦਾ ਕੰਮ ਹੈ ਵੱਖ-ਵੱਖ ਨੈੱਟਵਰਕਾਂ ਨੂੰ ਆਪਸ ਵਿੱਚ ਜੋੜਨਾ, ਜਿਵੇਂ ਤੁਹਾਡੇ ਘਰ ਦੇ ਨੈੱਟਵਰਕ ਨੂੰ ਬਾਹਰਲੇ ਇੰਟਰਨੈੱਟ ਨਾਲ ਜੋੜਨਾ, ਤੇ ਇੰਟਰਨੈੱਟ ਤੇ ਟ੍ਰੈਫਿਕ ਨੂੰ ਸਹੀ ਦਿਸ਼ਾ ਦੇਣਾ ਵੀ ਇਸੇ ਦਾ ਕੰਮ ਹੈ।
ਠੀਕ ਹੈ। ਹੁਣ ਗੱਲ ਕਰਦੇ ਹਾਂ ਨਿਯਮਾਂ ਦੀ। ਜਿਵੇਂ ਸੜਕ ਤੇ ਟ੍ਰੈਫਿਕ ਦੇ ਨਿਯਮ ਹੁੰਦੇ ਨੇ, ਨੈੱਟਵਰਕ ਤੇ ਵੀ ਕੁਝ ਨਿਯਮ ਹੋਣਗੇ ਜਿਨ੍ਹਾਂ ਨੂੰ ਪ੍ਰੋਟੋਕਾਲ ਕਿਹਾ ਗਿਆ ਹੈ।
ਹਾਂ, ਪ੍ਰੋਟੋਕਾਲ ਨਿਯਮਾਂ ਦਾ ਇੱਕ ਸੈੱਟ ਹੁੰਦਾ ਹੈ। ਇਸ ਤੋਂ ਬਿਨਾਂ ਕੋਈ ਵੀ ਦੋ ਡਿਵਾਈਸਾਂ ਆਪਸ ਵਿੱਚ ਗੱਲ ਨਹੀਂ ਕਰ ਸਕਦੀਆਂ। ਸਭ ਤੋਂ ਮਹੱਤਵਪੂਰਨ ਹੈ T C P I P।
T C P I P, ਇਹ ਦੋ ਵੱਖ-ਵੱਖ ਚੀਜ਼ਾਂ ਨੇ?
ਹਾਂ, ਇਹ ਦੋ ਪ੍ਰੋਟੋਕਾਲ ਨੇ ਜੋ ਮਿਲ ਕੇ ਕੰਮ ਕਰਦੇ ਨੇ। T C P ਯਾਨੀ ਟਰਾਂਸਮਿਸ਼ਨ ਕੰਟਰੋਲ ਪ੍ਰੋਟੋਕਾਲ, ਇਹ ਯਕੀਨੀ ਬਣਾਉਂਦਾ ਹੈ ਕਿ ਡਾਟਾ ਬਿਨਾਂ ਕਿਸੇ ਗਲਤੀ ਦੇ ਸਹੀ ਥਾਂ ਤੇ ਪਹੁੰਚੇ। ਇਹ ਡਾਟਾ ਨੂੰ ਛੋਟੇ-ਛੋਟੇ ਪੈਕੇਟਾਂ ਵਿੱਚ ਵੀ ਵੰਡਦਾ ਹੈ।
ਅੱਛਾ, ਇਹ ਤਾਂ ਕੁਆਲਿਟੀ ਕੰਟਰੋਲ ਮੈਨੇਜਰ ਵਰਗਾ ਹੋਇਆ। ਤੇ I P ਦਾ ਕੀ ਕੰਮ ਹੈ?
I P ਯਾਨੀ ਇੰਟਰਨੈੱਟ ਪ੍ਰੋਟੋਕਾਲ ਹਰ ਡਿਵਾਈਸ ਨੂੰ ਇੱਕ ਵਿਲੱਖਣ ਪਤਾ ਦਿੰਦਾ ਹੈ, ਜਿਸ ਨੂੰ ਅਸੀਂ I P address ਕਹਿੰਦੇ ਹਾਂ।
ਤਾਂ ਕਿ ਡਾਟਾ ਸਹੀ ਘਰ, ਮਤਲਬ ਸਹੀ ਡਿਵਾਈਸ ਤੱਕ ਪਹੁੰਚ ਸਕੇ।
ਬਿਲਕੁਲ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰੋਟੋਕਾਲ ਨੇ, ਜਿਵੇਂ ਵੈਬ ਬਰਾਊਜ਼ਿੰਗ ਲਈ H T T P ਤੇ H T T P S, ਫਾਈਲਾਂ ਭੇਜਣ ਲਈ F T P ਤੇ ਈਮੇਲ ਲਈ S M T P।
ਸਮਝ ਗਿਆ। ਹੁਣ ਅਸੀਂ ਪਹੁੰਚਦੇ ਹਾਂ ਵਰਲਡ ਵਾਈਡ ਵੈਬ ਯਾਨੀ W W W ਤੇ। ਜ਼ਿਆਦਾਤਰ ਲੋਕ ਇਸ ਨੂੰ ਹੀ ਇੰਟਰਨੈੱਟ ਸਮਝਦੇ ਨੇ।
ਹਾਂ, ਪਰ ਇੱਕ ਫਰਕ ਹੈ। ਇੰਟਰਨੈੱਟ ਤਾਂ ਪੂਰਾ ਬੁਨਿਆਦੀ ਢਾਂਚਾ ਹੈ, ਤਾਰਾਂ ਦਾ, ਰਾਊਟਰਾਂ ਦਾ ਜਾਲ, ਜਦਕਿ ਵਰਲਡ ਵਾਈਡ ਵੈਬ ਉਸ ਢਾਂਚੇ ਤੇ ਚੱਲਣ ਵਾਲੀ ਇੱਕ ਸੇਵਾ ਹੈ।
ਅੱਛਾ।
ਇਹ ਵੈਬ ਪੰਨਿਆਂ ਦਾ ਇੱਕ ਵਿਸ਼ਾਲ ਜਾਲ ਹੈ ਜੋ ਹਾਈਪਰਲਿੰਕਸ ਰਾਹੀਂ ਆਪਸ ਵਿੱਚ ਜੁੜੇ ਹੋਏ ਨੇ।
ਤੇ ਇਸ ਦੇ ਮੁੱਖ ਹਿੱਸੇ ਕਿਹੜੇ ਨੇ?
ਇੱਕ ਹੈ ਵੈਬ ਸਰਵਰ, ਜਿੱਥੇ ਵੈਬਸਾਈਟਾਂ ਸਟੋਰ ਹੁੰਦੀਆਂ ਨੇ। ਦੂਜਾ ਹੈ ਵੈਬ ਬਰਾਊਜ਼ਰ, ਜਿਵੇਂ ਕ੍ਰੋਮ, ਜਿਸ ਨਾਲ ਅਸੀਂ ਉਹਨਾਂ ਨੂੰ ਦੇਖਦੇ ਹਾਂ।
ਠੀਕ ਹੈ। ਤੇ ਨੋਟਸ ਵਿੱਚ ਕਲਾਇੰਟ ਸਰਵਰ ਮਾਡਲ ਦੀ ਗੱਲ ਵੀ ਹੈ। ਇਹ ਕੀ ਹੈ?
ਇਹ ਪੂਰੇ ਵੈਬ ਦਾ ਕੰਮ ਕਰਨ ਦਾ ਤਰੀਕਾ ਹੈ। ਇਸ ਵਿੱਚ ਕਲਾਇੰਟ, ਜਿਵੇਂ ਤੁਹਾਡਾ ਕੰਪਿਊਟਰ, ਉਹ ਇੱਕ ਸੇਵਾ ਲਈ ਬੇਨਤੀ ਯਾਨੀ ਰਿਕੁਐਸਟ ਕਰਦਾ ਹੈ।
ਜਿਵੇਂ ਮੈਂ ਗੂਗਲ ਤੇ ਕੁਝ ਸਰਚ ਕੀਤਾ।
ਹਾਂ, ਤੇ ਸਰਵਰ, ਜਿਵੇਂ ਗੂਗਲ ਦਾ ਸਰਵਰ, ਉਹ ਉਸ ਬੇਨਤੀ ਦਾ ਜਵਾਬ ਯਾਨੀ ਰਿਸਪੌਂਸ ਦਿੰਦਾ ਹੈ। ਬਸ ਇਹੀ ਹੈ ਕਲਾਇੰਟ ਸਰਵਰ ਮਾਡਲ।
ਵਾਹ, ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਇਆ।
ਹੁਣ ਨੋਟਸ ਦੇ ਆਖਰੀ ਹਿੱਸੇ ਤੇ ਆਉਂਦੇ ਹਾਂ, ਜੋ ਭਵਿੱਖ ਵੱਲ ਇਸ਼ਾਰਾ ਕਰਦਾ ਹੈ, ਇੰਟਰਨੈੱਟ ਆਫ ਥਿੰਗਸ ਜਾਂ I O T।
I O T, ਹਾਂ, ਇਹ ਨੈੱਟਵਰਕਿੰਗ ਦਾ ਅਗਲਾ ਪੜਾਅ ਹੈ। ਇਸ ਦਾ ਮਤਲਬ ਹੈ ਕਿ ਸਾਡੇ ਆਲੇ ਦੁਆਲੇ ਦੀਆਂ ਆਮ ਚੀਜ਼ਾਂ, ਜਿਵੇਂ ਘਰ ਦੀਆਂ ਲਾਈਟਾਂ, ਏਸੀ, ਕਾਰਾਂ, ਘੜੀਆਂ।
ਇਹ ਸਾਰੀਆਂ ਚੀਜ਼ਾਂ?
ਹਾਂ, ਇਹਨਾਂ ਸਾਰੀਆਂ ਚੀਜ਼ਾਂ ਵਿੱਚ ਸੈਂਸਰ ਲਗਾ ਕੇ ਇਹਨਾਂ ਨੂੰ ਇੰਟਰਨੈੱਟ ਨਾਲ ਜੋੜ ਦੇਣਾ।
ਇਸ ਦਾ ਫਾਇਦਾ ਕੀ ਹੋਵੇਗਾ? ਕੋਈ ਉਦਾਹਰਣ?
ਜਿਵੇਂ ਸਮਾਰਟ ਹੋਮ। ਕਲਪਨਾ ਕਰੋ ਕਿ ਤੁਹਾਡੀ ਕਾਰ ਘਰ ਪਹੁੰਚਣ ਵਾਲੀ ਹੈ ਤੇ ਉਹ ਘਰ ਦੇ ਏਸੀ ਨੂੰ ਆਪਣੇ ਆਪ ਚੱਲਣ ਦਾ ਸਿਗਨਲ ਭੇਜ ਦੇਵੇ।
ਵਾਹ!
ਜਾਂ ਸਮਾਰਟ ਸਿਟੀ, ਜਿੱਥੇ ਕੂੜੇਦਾਨ ਭਰਨ ਤੇ ਖੁਦ ਹੀ ਨਗਰ ਨਿਗਮ ਨੂੰ ਸੁਨੇਹਾ ਭੇਜ ਦੇਣ।
ਇਹ ਤਾਂ ਬਹੁਤ ਕਮਾਲ ਦੀ ਚੀਜ਼ ਹੈ, ਪਰ ਇਹ ਕੰਮ ਕਿਵੇਂ ਕਰਦਾ ਹੈ?
ਇਸ ਦੇ ਚਾਰ ਪੜਾਅ ਹੁੰਦੇ ਨੇ। ਪਹਿਲਾਂ ਸੈਂਸਰ ਡੇਟਾ ਇਕੱਠਾ ਕਰਦੇ ਨੇ, ਜਿਵੇਂ ਤਾਪਮਾਨ ਕਿੰਨਾ ਹੈ। ਫਿਰ ਕਨੈਕਟੀਵਿਟੀ ਰਾਹੀਂ ਉਹ ਡਾਟਾ ਕਲਾਊਡ ਤੇ ਭੇਜਿਆ ਜਾਂਦਾ ਹੈ।
ਕਲਾਊਡ ਤੇ?
ਹਾਂਜੀ, ਉੱਥੇ ਉਸ ਡਾਟਾ ਦੀ ਪ੍ਰੋਸੈਸਿੰਗ ਹੁੰਦੀ ਹੈ, ਮਤਲਬ ਉਸ ਦਾ ਵਿਸ਼ਲੇਸ਼ਣ ਹੁੰਦਾ ਹੈ, ਤੇ ਚੌਥੇ ਪੜਾਅ ਵਿੱਚ ਉਸ ਵਿਸ਼ਲੇਸ਼ਣ ਦੇ ਆਧਾਰ ਤੇ ਕੋਈ ਐਕਸ਼ਨ ਲਿਆ ਜਾਂਦਾ ਹੈ, ਜਿਵੇਂ ਤਾਪਮਾਨ ਵਧਣ ਤੇ ਏਸੀ ਦਾ ਆਪਣੇ ਆਪ ਚੱਲ ਪੈਣਾ।
ਤਾਂ ਇਹ ਸੀ ਸਾਡਾ ਸਫ਼ਰ ਨੈੱਟਵਰਕਿੰਗ ਦੀ ਦੁਨੀਆ ਦਾ। ਅਸੀਂ ਬੁਨਿਆਦੀ ਗੱਲਾਂ ਤੋਂ ਸ਼ੁਰੂ ਕੀਤਾ ਤੇ ਨੈੱਟਵਰਕ ਦੀਆਂ ਕਿਸਮਾਂ, ਉਸ ਦੀ ਬਣਤਰ, ਨਿਯਮਾਂ ਤੇ ਯੰਤਰਾਂ ਤੋਂ ਹੁੰਦੇ ਹੋਏ ਇਸ ਦੇ ਭਵਿੱਖ ਯਾਨੀ I O T ਤੱਕ ਪਹੁੰਚੇ।
ਉਮੀਦ ਹੈ ਕਿ ਸ਼੍ਰੀ ਦਵਿੰਦਰ ਕੁਮਾਰ ਬਾਂਸਲ ਜੀ ਦੇ ਇਹਨਾਂ ਨੋਟਸ ਦੀ ਇਹ ਵਿਆਖਿਆ ਸਾਰੇ ਵਿਦਿਆਰਥੀਆਂ ਲਈ ਲਾਭਦਾਇਕ ਹੋਵੇਗੀ।
ਹਾਂਜੀ, ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਸਕੂਲ ਦੇ WhatsApp group ਵਿੱਚ ਜ਼ਰੂਰ ਸਾਂਝਾ ਕਰੋ।
ਬਿਲਕੁਲ, ਤਾਂ ਜੋ ਇਹ ਹਰ ਇੱਕ ਵਿਦਿਆਰਥੀ ਤੱਕ ਪਹੁੰਚ ਸਕੇ।
ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੀ ਆਸਾਨੀ ਨਾਲ ਮਿਲ ਸਕਣ।
ਸਹੀ ਗੱਲ ਹੈ।
ਅੰਤ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਜਿਵੇਂ-ਜਿਵੇਂ ਅਰਬਾਂ ਨਵੀਆਂ ਡਿਵਾਈਸਾਂ I O T network ਨਾਲ ਜੁੜ ਰਹੀਆਂ ਹਨ, ਸਾਨੂੰ ਇਸ ਵਿਸ਼ਾਲ ਟ੍ਰੈਫਿਕ ਨੂੰ ਸੰਭਾਲਣ ਅਤੇ ਸਭ ਤੋਂ ਜ਼ਰੂਰੀ ਇਸ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕਿਹੜੇ ਨਵੇਂ ਨਿਯਮਾਂ ਜਾਂ ਪ੍ਰੋਟੋਕੋਲ ਦੀ ਲੋੜ ਪਵੇਗੀ?
ਹੂੰ, ਇਹ ਸੋਚਣ ਵਾਲੀ ਗੱਲ ਹੈ।
ਇਸ ਬਾਰੇ ਸੋਚਣਾ ਬਣਦਾ ਹੈ। ਧੰਨਵਾਦ।